ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪਬਲਿਕ ਐਕਸ਼ਨ ਕਮੇਟੀ ਦੇ ਸੱਦੇ ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਲੋਕਾਂ ਨੇ ਕਾਲੇ ਪਾਣੀ ਦੇ ਨਾਂ ਦੇ ਉੱਤੇ ਮੋਰਚਾ ਸ਼ੁਰੂ ਕੀਤਾ ਤੇ ਉਹਨਾਂ ਦਾ ਜਿਹੜਾ ਮੁੱਖ ਮੁੱਦਾ ਸੀਗਾ, ਉਹ ਇਹ ਹੈ ਕਿ ਵੀ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚੋਂ ਜਿਹੜਾ ਬੁੱਢਾ ਦਰਿਆ, ਜਿਹਨੂੰ ਅੱਜ ਕੱਲ੍ਹ ਗੰਦਾ ਨਾਲਾ ਕਿਹਾ ਜਾਂਦਾ ਹੈ, ਉਹਦੇ 'ਚ ਬਹੁਤ ਸਾਰੀਆਂ ਇੰਡਸਟਰੀ ਦਾ ਜਿਹੜਾ ਗੰਦ ਮੰਦ ਹੈ ਉਹ ਪੈਂਦਾ ਅਤੇ ਜਾ ਕੇ ਕਾਲਾ ਪਾਣੀ ਉਹ ਸਤਲੁਜ 'ਚ ਜਾਂਦਾ, ਜਿਹੜਾ ਦੂਰ ਤੱਕ ਨੁਕਸਾਨ ਕਰਦਾ ਹੈ। ਅਤੇ ਅਸੀਂ ਅਜਿਹੇ ਮੋਰਚੇ ਦਾ ਹਮੇਸ਼ਾ ਹੀ ਸਵਾਗਤ ਕਰਦੇ ਹਾਂ ਅਤੇ ਇਹਦੇ ਬਾਰੇ 'ਚ ਕੁਛ ਥੋੜ੍ਹਾ ਜਿਹਾ ਤੁਹਾਡੇ ਨਾਲ ਹੋਰ ਗੱਲਾਂ ਇਸ ਤੋਂ ਬਿਨਾਂ ਵੀ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਇਸ ਬੁੱਢੇ ਦਰਿਆ ਬਾਰੇ ਬਹੁਤ ਵਾਰੀ ਹੱਲੇ ਹੋਏ ਹੈ। ਇੱਕ ਸਮਾਂ ਸੀ ਵੀ ਜਦੋਂ BJP ਦਾ ਇੱਕ ਡਿਪਟੀ ਸਪੀਕਰ ਹੁੰਦਾ ਸੀਗਾ ਸਤਪਾਲ ਗੁਸਾਈ, ਜਦੋਂ ਕਿਤੇ ਬੁੱਢੇ ਦਰਿਆ ਦੀ ਗੱਲ ਚੱਲੀ ਤਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਤਾਂ ਉਹ ਹੋਇਆ ਵੀ ਅਸੀਂ ਇਹ ਇੰਡਸਟਰੀ ਦੇ ਬਾਰੇ ਕੁਛ ਕਰੀਏ, ਤਾਂ ਸਤਪਾਲ ਗੁਸਾਈ ਜੀ ਨੇ ਉਹਨਾਂ ਇੰਡਸਟਰੀਲਿਸਟਾਂ ਦਾ ਪੱਖ ਲੈਂਦਿਆਂ ਹੋਇਆਂ ਉਦੋਂ ਕੋਈ ਟੇਢੇ ਤਰੀਕੇ ਨਾਲ ਇਸਦਾ ਵਿਰੋਧ ਕਰਿਆ ਸੀਗਾ। ਤਾਂ ਬਾਦਲ ਸਾਹਿਬ ਨੇ ਉਹਨੂੰ ਇਹ ਕਹਿ ਕੇ ਚੁੱਪ ਤਾਂ ਕਰਾ ਦਿੱਤਾ ਸੀ ਕਿ ਵੀ ਤੂੰ ਇੱਥੋਂ ਪਾਣੀ ਪੀ ਕੇ ਦਿਖਾ, ਫਿਰ ਤੈਨੂੰ ਮੰਨ ਲਾਂਗੇ, ਫਿਰ ਮੈਂ ਕੁਛ ਨਹੀਂ ਕਰਦਾ ਹਾਂ। ਪਰ ਕੀਤਾ ਕੁਝ ਨਹੀਂ। ਇਹਦੇ ਬਾਵਜੂਦ ਬਿਆਨ ਠੀਕ ਆਪਣੇ ਥਾਂ 'ਤੇ, ਪਰ ਕਰਿਆ ਕੁਛ ਨਹੀਂ ਗਾ। ਬੁੱਢਾ ਦਰਿਆ ਉਸੇ ਤਰ੍ਹਾਂ ਹੀ ਗੰਦਾ ਰਿਹਾ ਅਤੇ ਗੰਦਾ ਹੀ ਚੱਲਦਾ ਰਿਹਾ। ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਹੋਰ ਕੋਸ਼ਿਸ਼ਾਂ ਹੁੰਦੀਆਂ ਰਹੀਆਂ। 2018-19 ਦੇ ਵਿੱਚ ਇੱਕ ਬਹੁਤ ਸਾਰੇ ਜਿਹੜੇ ਪੰਜਾਬ ਦੇ ਸੁਜਾਗ ਨਾਗਰਿਕ ਨੇ, ਉਹਨਾਂ 'ਚੋਂ ਜਸਵੰਤ ਜਫਰ ਜੀ ਹੁਣੀ ਅਤੇ ਹੋਰ ਰਲ ਕੇ ਉਹਨਾਂ ਨੇ ਇੱਕ ਮੁਹਿੰਮ ਚਲਾਈ ਬਹੁਤ ਖੂਬਸੂਰਤ, ਅਤੇ ਸਵੇਰੇ ਸਵੇਰੇ 27 ਜਨਵਰੀ 2019 ਨੂੰ ਇੱਕ ਵੱਡਾ ਇਕੱਠ ਹੋਇਆ ਉੱਥੇ ਆਪਣੇ ਚਾਂਦ ਸਿਨੇਮੇ ਦੇ ਕੋਲ, ਅਤੇ ਉੱਥੋਂ ਇੱਕ ਅਹਿਦ ਕੀਤਾ ਗਿਆ ਕਿ ਇਸ ਨੂੰ ਆਪਾਂ ਘਰ ਘਰ ਦੀ ਲਹਿਰ ਬਣਾਉਣਾ ਹੈ। ਉਸ ਲਹਿਰ ਦੇ ਹਿੱਸੇ ਵਜੋਂ ਬਹੁਤ ਸਾਰੇ ਜਿਹੜੇ ਸ਼ਹਿਰ ਦੇ ਕਾਲਜ ਨੇ, ਸਕੂਲ ਨੇ, ਉਹਨਾਂ ਦੇ ਵਿੱਚ ਵੱਡੀਆਂ ਮੀਟਿੰਗਾਂ, ਬੱਚਿਆਂ ਨਾਲ ਇੰਟਰੈਕਸ਼ਨ ਹੋਈ, ਘਰ ਘਰ ਸੁਨੇਹਾ ਗਿਆ, ਅਤੇ ਤਾਂ ਕਿ ਇੱਕ ਕਿਸਮ ਦਾ ਲੋਕਾਂ ਦੀ ਲਹਿਰ ਬਣ ਸਕੇ ਸ਼ਹਿਰ ਦੇ ਵਿੱਚ ਵੀ ਅਤੇ ਆਲੇ ਦੁਆਲੇ ਦੇ ਪਿੰਡਾਂ 'ਚ ਵੀ ਹੋਈਆਂ। ਅਤੇ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬਹੁਤ ਸਾਰੇ ਬੰਦੇ ਜਿਹੜੇ ਹੈ, ਇਹ ਜਿੱਥੇ ਦਰਿਆ ਜਾ ਕੇ ਪੈਂਦਾ ਹੈਗਾ, ਉੱਥੇ ਤੱਕ ਜਾਂਦੇ ਰਹੇ, ਪਿੰਡਾਂ ਵਾਲੇ ਲੋਕਾਂ ਨਾਲ ਗੱਲਾਂ ਹੋਈਆਂ, ਪਤਾ ਲੱਗਿਆ ਵੀ ਪਿੰਡਾਂ ਦੇ ਪਿੰਡ ਜਿਹੜੇ ਹੈ ਉਹ ਕਾਲੇ ਪੀਲੀਏ ਨਾਲ ਬਿਮਾਰ ਨੇ, ਜਿਹਨੂੰ ਆਪਾਂ ਹੈਪੇਟਾਈਟਸ ਸੀ ਕਹਿੰਦੇ ਹਾਂ, ਅਤੇ ਘਰ ਘਰ ਲੋਕ ਬਿਮਾਰ ਨੇ, ਕਿੰਨੀਆਂ ਹੀ ਮੌਤਾਂ ਹੋ ਗਈਆਂ, ਹਰ ਪਿੰਡ ਦੇ ਵਿੱਚ ਕਿੰਨੀਆਂ ਕਿੰਨੀਆਂ ਮੌਤਾਂ ਹੋਈਆਂ ਨੇ। ਹੋਇਆ ਤਾਂ ਇਹ ਵੀ ਇੱਕ ਵਾਰ ਚੰਡੀਗੜ੍ਹੋਂ ਇੱਕ ਟੀਮ ਆਈ, ਉਹਨਾਂ ਨੇ ਇੱਥੇ ਇਸ ਦਾ ਦੌਰਾ ਕੀਤਾ ਅਤੇ ਕੁਛ ਲੋਕਾਂ ਨਾਲ ਇੰਟਰਵਿਊ ਕੀਤੀ, ਅਤੇ ਉਹ ਇੱਕ ਮੁੰਡੇ ਦਾ ਜਿਹੜਾ ਘਰ ਇਹਦੇ ਉੱਤੇ ਸੀਗਾ ਉੱਥੇ ਨਾਲ, ਉੱਥੇ ਉਸ ਨਾਲ ਇੰਟਰਵਿਊ ਕਰਕੇ ਗਏ ਹੈ। ਜਦੋਂ ਅਜੇ ਉਹ ਇੰਟਰਵਿਊ ਆ ਰਹੀ ਹੈ, ਉਸ ਤੋਂ ਪਹਿਲਾਂ ਪਹਿਲਾਂ ਉਸ ਮੁੰਡੇ ਦੀ ਕਾਲੇ ਪੀਲੀਏ ਨਾਲ ਡੈਥ ਹੋ ਗਈ। ਮਤਲਬ ਇਸ ਕਿਸਮ ਦਾ ਇੰਨਾ ਬੁਰਾ ਹਾਲ ਹੈ ਇਸ ਗੱਲ ਦਾ। ਤੇ ਇਸ ਦੇ ਉੱਤੇ ਫਿਰ 2022 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਤਾਂ ਜਮਹੂਰੀ ਕਿਸਾਨ ਸਭਾ ਤੇ ਹੋਰ ਜਥੇਬੰਦੀਆਂ ਨੇ ਰਲ ਕੇ ਜਿਹੜਾ ਸਤਲੁਜ ਦਾ ਆਹ ਸਿੱਧਵਾਂ ਬੇਟ ਵਾਲਾ ਪੁਲ ਹੈਗਾ, ਇੱਥੇ ਇੱਕ ਰੈਲੀ ਕੀਤੀ 3 ਜੂਨ ਨੂੰ। 3 ਜੂਨ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਸੀਗਾ ਤੇ ਉਸ ਦੇ ਉੱਤੇ ਇੱਕ ਅਹਿਦ ਕੀਤਾ ਵੀ ਅਸੀਂ ਆਹ ਦਰਿਆ ਹੈ ਜਿਹੜਾ, ਇਹਨੂੰ ਬਚਾਉਣ ਲਈ ਜੇ ਸਰਕਾਰ ਨੇ ਕੁਛ ਨਾ ਕੀਤਾ, 3 ਜੂਨ ਨੂੰ ਐਲਾਨ ਕਰਿਆ ਵੀ ਤਾਂ 14 ਜੂਨ ਨੂੰ, ਆਜ਼ਾਦੀ ਦਿਨ ਤੋਂ ਇੱਕ ਦਿਨ ਪਹਿਲਾਂ, ਅਸੀਂ ਟਰਾਲੀਆਂ ਭਰ ਕੇ, ਰੇਤੇ ਦੀਆਂ ਬੋਰੀਆਂ ਭਰ ਕੇ ਲਿਜਾਵਾਂਗੇ ਤੇ ਇਸ ਨੂੰ ਬੰਨ੍ਹ ਮਾਰਾਂਗੇ, ਇਹ ਜਿਹੜਾ ਦਰਿਆ ਦੇ ਵਿੱਚ ਪੈਂਦਾ ਹੈਗਾ, ਬੁੱਢਾ ਦਰਿਆ, ਇਸ ਦੇ ਵਿੱਚ। ਤੇ ਉਸ ਤੇ ਅਮਲ ਹੋਇਆ ਤੇ ਇਲਾਕੇ ਦੇ ਲੋਕ ਇਕੱਠੇ ਹੋਏ ਉੱਥੇ ਤੇ ਉਹਨਾਂ ਨੇ ਫਿਰ ਟਰਾਲੀਆਂ ਲਿਜਾ ਕੇ ਉੱਥੇ ਟੋਕਨ ਵਜੋਂ ਕਾਫੀ ਸਾਰੀਆਂ ਟਰਾਲੀਆਂ ਉਹਦੇ ਵਿੱਚ ਸੁੱਟੀਆਂ ਤੇ ਐਲਾਨ ਕੀਤਾ ਵੀ ਜੇ ਹੁਣ ਅੱਜ ਤਾਂ ਟੋਕਨ ਵਜੋਂ ਸੁੱਟਿਆ ਤੇ ਅਗਲੀ ਵਾਰੀ ਇਹਨੂੰ ਬਿਲਕੁਲ ਪੂਰ ਦਿੱਤਾ ਜਾਊਗਾ, ਬੰਦ ਕਰ ਦਿੱਤਾ ਜਾਊਗਾ ਤੇ ਪਿੱਛੋਂ ਵੀ ਕਰਾਂਗੇ ਤੇ ਫਿਰ ਸਰਕਾਰ ਦੇਖਦੇ ਆ ਕੀ ਕਰਦੀ ਹੈ। ਦੂਜੇ ਦਿਨ 15 ਅਗਸਤ ਸੀ। ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਆਜ਼ਾਦੀ ਦਿਹਾੜੇ ਤੇ ਬੋਲਦਿਆਂ ਹੋਇਆਂ ਹੋਰ ਗੱਲਾਂ ਜਿਹੜੀਆਂ ਕਹੀਆਂ ਉਹ ਤਾਂ ਕਹੀਆਂ, ਇਸ ਦਰਿਆ ਲਈ 650 ਕਰੋੜ ਰੁਪਈਏ ਦੀ ਗ੍ਰਾਂਟ ਦਾ ਐਲਾਨ ਕਰ ਦਿੱਤਾ। ਉਸ ਤੋਂ ਬਾਅਦ ਵੀ ਉਹਦਾ ਕਈ ਵਾਰ ਲੁਧਿਆਣੇ ਧਰਨੇ ਲੱਗੇ ਤੇ ADC ਤੋਂ ਪੁੱਛਿਆ ਗਿਆ, ਉਹ ਗ੍ਰਾਂਟ ਆ ਗਈ ਜੀ, ਆ ਰਹੀ ਹੈ, ਇਸ ਤਰ੍ਹਾਂ ਹੋ ਰਿਹਾ ਹੈ, ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਹੁਣ ਉਹ ਜਿਹੜੇ 650 ਕਰੋੜ ਦੀ ਜਿਹੜੀ ਗੱਲ ਚੱਲਦੀ ਹੈ, ਉਹ ਉੱਦਣ ਜਿਹੜਾ ਉਹ ਪੂਰਿਆ ਸੀ, ਉਦੋਂ ਦੂਜੇ ਦਿਨ ਦੇ ਐਲਾਨ ਦਾ ਨਤੀਜਾ ਹੈ ਉਹ। ਤੇ ਹੁਣ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ ਆ ਕੇ ਇੱਥੇ ਪੈਦਲ ਮਾਰਚ ਕੀਤੇ ਹੈ, ਪਬਲਿਕ ਐਕਸ਼ਨ ਕਮੇਟੀ ਵੀ ਇਹਦੇ 'ਚ ਜਾਂਦੀ ਰਹੀ ਹੈ, ਹੋਰ ਕਈ ਸਾਰੀਆਂ ਸੰਸਥਾਵਾਂ ਫਰੀਦਕੋਟ ਤੋਂ, ਦੂਜੀਆਂ ਥਾਵਾਂ ਤੋਂ ਆ ਕੇ ਇੱਥੇ ਇਹਦਾ ਸਰਵੇਖਣ ਕਰਦੀਆਂ ਰਹੀਆਂ ਨੇ, ਦੇਖਦੀਆਂ ਰਹੀਆਂ ਨੇ। ਜਿਹੜੇ ਇੱਥੇ ਸੀਵਰੇਜ ਟਰੀਟਮੈਂਟ ਪਲਾਂਟ ਹੈ, ਉਹਨਾਂ ਦੇ ਵੀ ਦੌਰੇ ਹੋਏ ਆ, ਉਹਨਾਂ ਬਾਰੇ ਵੀ ਗੱਲਾਂ ਕੀਤੀਆਂ ਨੇ, ਪਰ ਸਰਕਾਰਾਂ ਦੇ ਪੱਖ ਤੋਂ ਤਕਰੀਬਨ ਹਾਲ ਮਾੜਾ ਰਿਹਾ। ਜਦੋਂ ਜਸਵੰਤ ਜ਼ਫਰ ਉਹਨਾਂ ਨੇ ਇਹ ਗੱਲ ਸ਼ੁਰੂ ਕੀਤੀ ਸੀ, ਤਾਂ ਉਦੋਂ ਨਾਮਧਾਰੀ ਮਿਸ਼ਨ ਦੇ ਜਿਹੜੇ ਉਹਨਾਂ ਦੇ ਸਤਿਗੁਰੂ ਜਿਹੜੇ ਉਦੈ ਸਿੰਘ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਜਿਹੜੀ ਸਪੈਸ਼ਲ ਟਾਸਕ ਫੋਰਸ ਵੀ ਬਣੀ ਸੀ। ਸਾਨੂੰ ਯਾਦ ਹੈ, ਅਸੀਂ ਉੱਦਣ ਹਜ਼ਾਰਾਂ ਲੋਕ ਉੱਥੇ ਤਾਜਪੁਰ ਦੇ ਉੱਤੇ, ਜਿੱਥੇ ਇਹ ਲੰਘਦਾ ਹੈਗਾ ਬੁੱਢਾ ਦਰਿਆ, ਉੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਖੜ੍ਹੇ ਸੀਗੇ ਤੇ ਉਹ JCB ਮਸ਼ੀਨਾਂ ਇਹਦੇ 'ਚੋਂ ਗੰਦ ਸਾਫ਼ ਕਰ ਰਹੀਆਂ ਸੀ, ਟਰਾਲੀਆਂ 'ਚ ਲਿਜਾ ਕੇ ਦੂਜੇ ਪਾਸੇ ਸਿੱਟ ਰਹੀਆਂ ਸੀ ਕਿਸੇ ਹੋਰ ਥਾਂ 'ਤੇ। ਤੇ ਉਹ ਲੱਗਦਾ ਸੀਗਾ ਵੀ ਹੁਣ ਇਹਦੇ ਦਿਨ ਫਿਰ ਜਾਣਗੇ, ਪਰ ਅਲਟੀਮੇਟਲੀ ਫੇਰ ਕਿਤੇ ਨਾ ਕਿਤੇ ਜਾ ਕੇ ਉਹ ਫੇਰ ਰੁਕ ਗਈਆਂ ਗੱਲਾਂ। ਹੁਣ ਕੱਲ੍ਹ ਵੀ ਬਹੁਤ ਉਤਸ਼ਾਹ ਸੀ ਲੋਕਾਂ ਦਾ ਤੇ ਵੱਡੀ ਗਿਣਤੀ 'ਚ ਲੋਕ ਆਏ ਆ। ਉਹਨਾਂ ਸਾਰਿਆਂ ਨੂੰ ਮੁਬਾਰਕ, ਉਹਨਾਂ ਨੂੰ ਸ਼ਾਬਾਸ਼ ਅਸੀਂ ਦਿੰਦੇ ਹਾਂ Sangram TV ਵੱਲੋਂ। ਇਹ ਜਿਹੜੀ ਉਹਨਾਂ ਨੇ ਵੀ ਕਿਹਾ ਬਾਅਦ ਦੇ ਵਿੱਚ ਵੀ ਇਹ ਲੰਬੀ ਲੜਾਈ ਹੈ। ਲੰਬੀ ਲੜਾਈ ਦੋਸਤੋ ਬਿਲਕੁਲ ਹੈਗੀ ਹੈ। ਕੁਝ ਗੱਲਾਂ ਦਾ ਖਿਆਲ ਸਾਨੂੰ ਥੋੜ੍ਹਾ ਜਿਹਾ। ਕੱਲ੍ਹ ਜਦੋਂ ਲੱਖਾ ਸਿਧਾਣਾ ਉਹਨਾਂ ਨੂੰ ਫੜਿਆ ਗਿਆ ਤੇ ਉਹਨਾਂ ਦੇ ਮਗਰ ਗੱਡੀ ਲਾਈ ਤੇ ਉਹ ਗੱਡੀ ਜਾ ਕੇ ਕਿਸੇ ਪਿੰਡ ਦੀ ਗਲੀ 'ਚ ਫਸ ਗਈ, ਜਾ ਕੇ ਰੁਕ ਗਈ ਉੱਥੇ। ਤਾਂ ਜਿਹੜੀ ਭਾਸ਼ਾ ਦੀ ਵਰਤੋਂ ਲੱਖੇ ਸਿਧਾਣੇ ਨੇ ਕੀਤੀ ਹੈ, ਅਸੀਂ ਮਹਿਸੂਸ ਕਰਦੇ ਹਾਂ ਵੀ ਉਹਨਾਂ ਦੀ ਲੜਾਈ ਆਪਣੀ ਥਾਂ ਤੇ ਹੈ, ਪਰ ਜਿਹੜੀ ਭਾਸ਼ਾ ਹੈ, ਪੰਜਾਬੀ ਭਾਸ਼ਾ ਦਾ ਇੰਨੀਆਂ ਗਾਲਾਂ ਦੇ ਰੂਪ 'ਚ ਨਿਰਾਦਰ ਜਿਹੜਾ ਹੈ, ਅਸੀਂ ਮਹਿਸੂਸ ਕਰਦੇ ਹਾਂ ਵੀ ਉਹ ਬਿਲਕੁਲ ਗਲਤ ਹੈ। ਉਹ ਭਾਸ਼ਾ ਸਿਰਫ ਪੁਲਿਸ ਵਾਲਿਆਂ ਲਈ ਨਹੀਂ ਵਰਤ ਰਹੇ, ਲੋਕਾਂ ਲਈ ਵੀ ਵਰਤ ਰਹੇ ਹੈ। ਲੋਕਾਂ ਨੂੰ ਇਸ ਕਿਸਮ ਦਾ ਵੀ ਤੁਸੀਂ ਮਰ ਗਏ ਹੋਏ, ਤੁਸੀਂ ਐ ਨਹੀਂ ਹੋ ਰਿਹਾ, ਗਾਲਾਂ ਮਾਵਾਂ ਭੈਣਾਂ ਦੀਆਂ ਬਕਾਇਦਾ। ਤੇ ਇਹ ਅਸੀਂ ਮਹਿਸੂਸ ਕਰਦੇ ਹਾਂ ਵੀ ਇਹ ਕੋਈ ਤੌਰ ਤਰੀਕਾ ਨਹੀਂ ਹੈਗਾ ਕਿਸੇ ਵੀ ਗੱਲ ਨੂੰ ਚਲਾਉਣ ਦਾ। ਇਹ ਅਸੀਂ ਇਹਦੀ ਤਾਂ ਨਿਖੇਧੀ ਕਰਾਂਗੇ ਹੀ ਇਸ ਗੱਲ ਦੀ। ਹਾਲਾਂਕਿ ਉਸ ਨੇ ਬਾਅਦ ਦੇ ਵਿੱਚ ਜਦੋਂ ਉਹਨੂੰ ਛੱਡ ਦਿੱਤਾ ਤੇ ਉਹ ਜਾ ਕੇ ਉੱਥੇ ਮੋਰਚੇ 'ਚ ਬੋਲਿਆ ਤਾਂ ਉਹਨੇ ਇਹਨੂੰ ਕਿਹਾ ਵੀ ਮੇਰੀ ਗਲਤੀ ਹੈ, ਪਰ ਕੀ ਕਰੀਏ, ਗਾਲਾਂ ਤਾਂ ਨਿਕਲ ਜਾਂਦੀਆਂ ਨੇ। ਮੈਂ ਇਹਨੂੰ ਜਸਟੀਫਾਈ ਨਹੀਂ ਕਰ ਸਕਦੇ ਅਸੀਂ। ਇਹ ਪੰਜਾਬੀ ਮਾਂ ਬੋਲੀ ਸਾਡੀ ਜਿਹੜੀ ਹੈ, ਇਹਦੀ ਪਵਿੱਤਰਤਾ ਬਰਕਰਾਰ ਰੱਖਣਾ, ਸਾਡੀ ਜ਼ੁਬਾਨ 'ਚੋਂ ਇਹ ਚੰਗੇ ਸ਼ਬਦ ਹੀ ਨਿਕਲਣੇ ਚਾਹੀਦੇ ਆ, ਮਾੜੇ ਸ਼ਬਦ ਨਹੀਂ। ਅਸੀਂ ਗੱਲ ਆਪਣੀ ਉਸ ਤਰੀਕੇ ਨਾਲ ਵੀ ਕਹਿ ਸਕਦੇ ਹਾਂ। ਦੂਸਰਾ ਮੈਨੂੰ ਇਹ ਲੱਗਿਆ ਵੀ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਹੈਗਾ ਲੁਧਿਆਣੇ ਜ਼ਿਲ੍ਹੇ ਦਾ, ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ, ਉਹ ਜਿੱਥੇ ਇਹਨਾਂ ਨੂੰ ਰੋਕਦੀ ਰਹੀ, ਜਿਹੜੇ ਲੋਕ ਜਾਂਦੇ ਸੀਗੇ ਇੱਥੋਂ ਹੀ ਫਿਰੋਜ਼ਪੁਰ ਚੁੰਗੀ ਤੋਂ ਹੀ ਉਹਨਾਂ ਨੂੰ ਰੋਕਣਾ ਸ਼ੁਰੂ ਕਰ ਦਿੱਤਾ ਸੀਗਾ ਤੇ ਚੈਕਿੰਗ ਹੋ ਰਹੀ ਸੀ, ਸਖਤ ਹੋ ਰਿਹਾ ਸੀ ਵੀ ਜਿਵੇਂ ਪਤਾ ਨਹੀਂ ਕੋਈ ਡਾਕੂ ਚੱਲੇ ਹੁੰਦੇ ਆ। ਉਹਨਾਂ ਦਾ ਅਧਿਕਾਰ ਹੈਗਾ ਪ੍ਰੋਟੈਸਟ ਕਰਨ ਦਾ, ਉਹਨਾਂ ਦਾ ਅਧਿਕਾਰ ਹੈ ਇਕੱਠੇ ਹੋਣ ਦਾ। ਹਾਂ, ਉਹ ਹਿੰਸਕ ਨਾ ਹੋਣ, ਇਹ ਗੱਲ ਠੀਕ ਹੈ। ਹਿੰਸਕ ਉਹ ਹੋਏ ਵੀ ਨਹੀਂ, ਬੜੀ ਸ਼ਾਂਤੀ ਦੇ ਨਾਲ ਆਏ ਤੇ ਉਹਨਾਂ ਨੇ ਸ਼ਾਂਤੀ ਨਾਲ ਆਪਣੀਆਂ ਗੱਲਾਂ ਕੀਤੀਆਂ ਨੇ। ਤੇ ਇਹਨਾਂ ਨੂੰ ਇਸ ਤਰ੍ਹਾਂ ਰੋਕਾਂ ਰੁਕਾਵਟਾਂ, ਦੂਜੇ ਬੰਨੇ ਜਿਹੜੇ ਉਹ ਇੰਡਸਟਰੀ ਵਾਲੇ ਸਾਰੇ ਨੂੰ ਪੋਲੂਟ ਕਰਦੇ ਆ, ਇਸ ਨੂੰ ਪ੍ਰਦੂਸ਼ਿਤ ਕਰਦੇ ਆ, ਉਹਨਾਂ ਨੂੰ, ਉਹਨਾਂ ਦੇ ਮਜ਼ਦੂਰਾਂ ਨੂੰ ਲਿਆ ਕੇ ਉੱਥੇ ਉਹਨਾਂ ਦੇ ਉੱਤੇ ਬਹਾਤਾ ਤਾਂ ਕਿ ਇੱਕ ਟਕਰਾਅ ਹੋ ਜੇ। ਸਾਨੂੰ ਕਿਤੇ ਨਾ ਕਿਤੇ ਇਹਦੇ ਪਿੱਛੇ ਕਿਸੇ ਏਜੰਸੀਆਂ ਦੀ ਵੀ ਸਾਜ਼ਿਸ਼ ਲੱਗਦੀ ਹੈ ਵੀ ਕਿਉਂਕਿ ਬਹੁਤੇ ਮਜ਼ਦੂਰ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਨੂੰ ਉੱਥੇ ਲਿਆਂਦਾ ਤੇ ਇਹ ਜਿਹੜੇ ਬੰਦੇ ਪੰਜਾਬ ਵਾਲੇ ਇਹ ਨੇ, ਇਹਨਾਂ ਦੇ ਵਿੱਚ ਵੀ ਕੁਝ ਲੋਕਾਂ ਦੀਆਂ ਕੁਝ ਵੀਡੀਓਜ਼ ਦੇ ਵਿੱਚ ਪ੍ਰਵਾਸੀਆਂ ਦੇ ਵਿਰੁੱਧ ਗੱਲਾਂ ਨੇ, ਉਹ ਉੱਧਰ ਵੀ ਉਹ ਗੱਲਾਂ ਨੇ। ਇਹ ਜਿਹੜਾ ਪ੍ਰਵਾਸੀ ਤੇ ਪੰਜਾਬੀ ਦੀ ਜਿਹੜੀ ਟਕਰਾਅ ਏ, ਇਸ ਬਹਾਨੇ ਨਾਲ ਉਸ ਨੂੰ ਵੀ ਵਧਾਉਣ ਦੇ ਲਈ ਕੁਝ ਲੋਕ, ਮੈਂ ਨਹੀਂ ਕਹਿੰਦਾ ਵੀ ਕੋਈ ਆਰਗੇਨਾਈਜ਼ਰ ਦਾ ਹੱਥ ਹੈ ਜਾਂ ਕੋਈ ਹੋਰ ਹੈ, ਇਹ ਸਾਡਾ ਇਲਜ਼ਾਮ ਨਹੀਂ, ਪਰ ਜ਼ਰੂਰ ਕਿਤੇ ਨਾ ਕਿਤੇ ਕੋਈ ਐਲੀਮੈਂਟ ਅਜਿਹੇ ਹੈਗੇ ਹੈ ਜਿਹੜੇ ਇਸ ਨਾਂ ਦੇ ਉੱਤੇ, ਇੱਕ ਬਹੁਤ ਪਵਿੱਤਰ ਕਾਜ ਹੈਗਾ ਗੰਦੇ ਪਾਣੀ ਨੂੰ, ਜਿਹੜੇ ਕਾਲੇ ਪਾਣੀ ਦੇ ਖਿਲਾਫ ਮੋਰਚਾ ਤੇ ਪੰਜਾਬ ਦਾ ਪਾਣੀ ਸਾਫ਼ ਹੋਵੇ ਤੇ ਸਹੀ ਹੋਵੇ, ਇਹ ਇੱਕ ਬਹੁਤ ਪਵਿੱਤਰ ਮੋਰਚਾ ਹੈਗਾ।
ਉਸ ਪਵਿੱਤਰ ਮੋਰਚੇ ਦੇ ਵਿੱਚ ਅਸੀਂ ਕੋਈ ਫਿਰਕੂ ਜ਼ਹਿਰ ਜਾਂ ਕੋਈ ਇਸ ਕਿਸਮ ਦੀ ਜਿਹੜੀ ਜ਼ਹਿਰ ਹੈ, ਉਹ ਜੇ ਭਰਾਂਗੇ ਤਾਂ ਉਹ ਬਿਲਕੁਲ ਹੀ ਉਹ ਮੋਰਚੇ ਦੀ ਭਾਵਨਾ ਦੇ ਵਿਰੁੱਧ ਹੋਊਗੀ। ਸਾਨੂੰ ਇਹਦੀ ਪਵਿੱਤਰਤਾ ਮੁਤਾਬਕ ਹੀ ਇਸ ਮੋਰਚੇ ਨੂੰ ਗਾਹਾਂ ਚਲਾਉਣ ਦੀ ਲੋੜ ਹੈਗੀ ਹੈ। ਇਸ ਦੇ ਬਾਰੇ ਦੋ ਤਿੰਨ ਗੱਲਾਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ, ਕਿਉਂਕਿ ਇਹ ਜਿਹੜਾ ਲੁਧਿਆਣੇ ਦਾ ਹੁਣ ਤਾਂ ਗੰਦਾ ਨਾਲਾ ਹੀ ਕਹਿੰਦੇ ਹਾਂ ਆਪਾਂ, ਇਹ ਜਿਹੜਾ ਗੰਦੇ ਨਾਲੇ ਦਾ ਮਸਲਾ ਹੈਗਾ, ਇਹ ਤਾਂ ਇੱਕ ਸਿਰਮੌਰ ਮਸਲਾ ਹੋ ਗਿਆ ਉੱਪਰਲਾ। ਇਸ ਤੋਂ ਬਿਨਾਂ ਜਿਹੜੇ ਸਾਡੇ ਪਾਣੀ ਦੇ ਸਰੋਤ ਨੇ, ਚਾਹੇ ਬਿਆਸ ਦਰਿਆ ਏ, ਚਾਹੇ ਇਹ ਤੋਂ ਪਹਿਲਾਂ ਜਿਹੜਾ ਸਤਲੁਜ ਦਰਿਆ ਆਉਂਦਾ, ਉਹਦੇ 'ਚ ਵੀ ਗਾਹਾਂ ਪੋਲਿਊਸ਼ਨ ਹੁੰਦੀ ਹੈ ਉੱਧਰਲੇ ਪਾਸੇ ਤੋਂ ਵੀ, ਤੇ ਚਾਹੇ ਸਾਡੇ ਧਰਤੀ ਹੇਠਲਾ ਪਾਣੀ ਹੈ, ਜੀਰੇ ਵਾਲੀ ਫੈਕਟਰੀ ਉਹਦਾ ਇੱਕ ਮੁੱਦਾ ਹੈਗਾ, ਤੇ ਜਿੰਨੀ ਵੀ ਇੰਡਸਟਰੀ ਪੰਜਾਬ ਦੇ ਵਿੱਚ ਲੱਗ ਰਹੀ ਹੈ, ਜਿੱਥੇ ਪਾਣੀ ਦਾ ਵਰਤਿਆ ਜਾਂਦਾ, ਉਹ ਪਾਣੀ ਬਹੁਤਾ ਜ਼ਿਆਦਾ ਧਰਤੀ ਦੇ ਵਿੱਚ ਸਿੱਟਿਆ ਜਾਂਦਾ ਹੈ, ਉਹਦੇ ਪੋਲਿਊਸ਼ਨ ਦਾ ਮੁੱਦਾ ਬਹੁਤ ਵੱਡਾ ਹੈਗਾ। ਤੇ ਉਸ ਨੂੰ ਸਾਰੇ ਨੂੰ ਸਮੁੱਚਤਾ 'ਚ ਲੈਣ ਦੀ ਲੋੜ ਹੈ ਸਾਡੇ ਪੰਜਾਬੀਆਂ ਨੂੰ। ਪੰਜਾਬ ਦਾ ਤਾਂ ਨਾਂ ਹੀ ਦਰਿਆਵਾਂ ਦੇ ਨਾਂ 'ਤੇ ਹੈ, ਪਾਣੀਆਂ ਦੇ ਨਾਂ ਦੇ ਉੱਤੇ ਹੈ, ਤੇ ਅਸੀਂ ਇਸ ਪਾਣੀ ਨੂੰ ਪਵਿੱਤਰ ਰੱਖਣ ਲਈ ਆਪਣੀ ਲੜਾਈ ਜਾਰੀ ਰੱਖਣੀ ਹੈ ਡੈਮੋਕ੍ਰੈਟਿਕ ਤਰੀਕਿਆਂ ਨਾਲ, ਸਹੀ ਤਰੀਕਿਆਂ ਨਾਲ, ਤਾਂ ਕਿ ਅਸੀਂ ਆਖਰੀ ਜਿੱਤ 'ਤੇ ਪ੍ਰਾਪਤ ਕਰ ਸਕੀਏ। ਅੱਜ ਇਸ ਬਾਰੇ ਤਾਂ ਇੰਨੀ ਗੱਲ। ਦੂਸਰੀ ਦੋਸਤੋ ਇਹ ਹੈ ਵੀ ਜਿਹੜਾ Indian Council of Agriculture Research ਦੀ ਇੱਕ ਮੀਟਿੰਗ ਸੀਗੀ ਬੰਬਈ ਦੇ ਵਿੱਚ, ਉੱਥੇ ਦੇਸ਼ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਮਿਸਟਰ ਜਗਦੀਪ ਧਨਖੜ ਜੀ, ਉਹਨਾਂ ਨੇ ਬੋਲਦਿਆਂ ਹੋਇਆਂ ਸ਼ਿਵਰਾਜ ਚੌਹਾਨ ਜਿਹੜੇ ਐਗਰੀਕਲਚਰ ਮਿਨਿਸਟਰ ਹੈ, ਉਹਨਾਂ ਨੂੰ ਕਿਹਾ ਵੀ ਕੀ ਆਪਾਂ ਕਿਸਾਨਾਂ ਨਾਲ ਕੋਈ ਵਾਅਦਾ ਕੀਤਾ ਸੀ ਜਦੋਂ ਉਹਨਾਂ ਨੇ ਘੋਲ ਖਤਮ ਕੀਤਾ? ਜੇ ਕੀਤਾ ਸੀ, ਫਿਰ ਉਹ ਲਾਗੂ ਕਿਉਂ ਨਹੀਂ ਕੀਤਾ ਅਸੀਂ ਨੇ? ਕੀ ਅਸੀਂ ਕਿਸਾਨਾਂ ਦੇ ਨਾਲ ਲੜਾਈ 'ਚ ਲੱਗ ਕੇ ਰਾਜੀ ਹਾਂ? ਪਿਛਲੇ ਸਾਲ ਵੀ ਇਹ ਲੜਦੇ ਰਹੇ ਆ, ਹੁਣ ਫੇਰ ਮੋਰਚਾ ਸ਼ੁਰੂ ਹੋ ਰਿਹਾ ਹੈ, ਅਸੀਂ ਇਹਨੂੰ ਕਿਉਂ ਨਹੀਂ ਨਿਬੇੜਦੇ? ਜੋ ਉਹਨਾਂ ਦੀਆਂ ਮੰਗਾਂ ਨੇ ਉਹ ਸੁਣੀਆਂ ਜਾਣ ਤੇ ਉਹਨਾਂ ਨੂੰ ਹੱਲ ਕੀਤਾ ਜਾਵੇ। ਤੇ ਅਸੀਂ ਹਾਲੇ ਤੱਕ ਕੁਝ ਵੀ ਨਹੀਂ ਕੀਤਾ। ਇਹ ਵੈਸੇ ਮੇਰਾ ਉਹਨਾਂ ਬਾਰੇ ਕੋਈ ਬਹੁਤਾ ਚੰਗਾ ਵਿਚਾਰ ਨਹੀਂ ਹੁੰਦਾ ਜਗਦੀਪ ਧਨਖੜ ਜੀ ਬਾਰੇ, ਜਿਸ ਤਰ੍ਹਾਂ ਦੀਆਂ ਗੱਲਾਂ ਉਹ ਕਈ ਵਾਰ ਕਰਦੇ ਆ, ਪਰ ਆਹ ਗੱਲ ਉਹਨਾਂ ਨੇ ਕੱਲ੍ਹ ਠੀਕ ਕਹੀ ਹੈ ਕਿ ਮੋਦੀ ਸਰਕਾਰ ਸੁਣ ਰਹੀ ਹੈ। ਮੇਰੀ ਗੱਲ ਨਹੀਂ, Sangram TV ਦੀ ਗੱਲ ਨਹੀਂ, ਕਿਸੇ ਕਿਸਾਨ ਘੋਲ ਦੀ ਗੱਲ ਨਹੀਂ, ਉਹਨਾਂ ਦੇ ਆਪਣੇ ਉਪ ਰਾਸ਼ਟਰਪਤੀ ਦੀ ਗੱਲ। ਜੇ ਸੁਣ ਰਹੀ ਹੈ ਤਾਂ ਕੁਛ ਅਮਲ ਕਰੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।